ਉਸ ਨੇ ਇਹ ਦ੍ਰਿਸ਼ਟਾਂਤ ਦਿੱਤਾ ਕਿ ਕਿਸੇ ਮਨੁੱਖ ਨੇ ਅੰਗੂਰੀ ਬਾਗ ਵਿੱਚ ਇੱਕ ਹੰਜੀਰ ਦਾ ਬੂਟਾ ਲਾਇਆ ਹੋਇਆ ਸੀ ਅਤੇ ਉਹ ਉਸ ਦਾ ਫਲ ਲੈਣ ਆਇਆ, ਪਰ ਨਾ ਲੱਭਾ।
ਹਾਲੇਲੂਇਆ। ਵਚਨ 'ਚ ਲਿਖਿਆ ਕਿ ਕਿਸੇ ਨੇ ਆਪਣੇ ਅੰਗੂਰੀ ਬਾਗ ਵਿੱਚ ਕੀ ਲਾਇਆ? ਇੱਕ ਅੰਜੀਰ ਦਾ ਬੂਟਾ, ਤੇ ਉਹ ਉਹਦਾ ਫਲ ਲੈਣ ਵਾਸਤੇ ਆਇਆ, ਪਰ ਫਲ ਨਾ ਲੱਭਾ। ਉਹ ਹੰਜੀਰ ਦਾ ਬੂਟਾ ਫਲ ਦੇਣ ਦੇ ਯੋਗ ਸੀ, ਉਹ ਬਹੁਤ ਤਗੜਾ ਪੇੜ ਬਣ ਚੁੱਕਿਆ ਸੀ, ਹਰਿਆ ਭਰਿਆ ਸੀ, ਪਰ ਉਹਨੂੰ ਫਲ ਨਹੀਂ ਲੱਗਾ। ਹਾਲੇਲੂਇਆ। ਹਾਂਜੀ।
ਤਦ ਉਹ ਨੇ ਬਾਗਬਾਨ ਨੂੰ ਆਖਿਆ, ਵੇਖ, ਮੈਂ ਇਸ ਹੰਜੀਰ ਦੇ ਬੂਟੇ ਦੇ ਫਲ ਲੈਣ ਨੂੰ 3 ਵਰ੍ਹਿਆਂ ਤੋਂ ਆਉਂਦਾ ਹਾਂ, ਪਰ ਨਹੀਂ ਲੱਭਦਾ।
ਹਾਲੇਲੂਇਆ। ਆਂਦਾ ਵੇਖ, ਮੈਂ ਇਸ ਅੰਜੀਰ ਦੇ ਬੂਟੇ ਦੇ ਫਲ ਲੈਣ ਵਾਸਤੇ 3 ਸਾਲਾਂ ਤੋਂ ਆਉਂਦਿਆ। ਕਿੰਨੇ ਵਰਿਆਂ ਤੋਂ? 3 ਵਰਿਆਂ ਤੋਂ। ਆਂਦਾ ਪਰ ਨਹੀਂ ਲੱਭਦਾ। ਹਾਂਜੀ।
ਇਹ ਨੂੰ ਵੱਢ ਸੁੱਟ, ਕਾਹਨੂੰ ਜ਼ਮੀਨ ਵੀ ਰੋਕ ਛੱਡੀ ਹੈ।
ਹਾਲੇਲੂਇਆ। ਪਰਮੇਸ਼ਰ ਕੀ ਕਹਿੰਦੇ? ਆਂਦਾ ਇਹਨੂੰ ਹੁਣ ਕੀ ਕਰ ਫਿਰ? ਵੱਢ ਸੁੱਟ। ਕਾਹਨੂੰ ਆਂਦਾ ਜ਼ਮੀਨ ਵੀ ਰੋਕ ਛੱਡੀ, ਕਾਹਨੂੰ ਜ਼ਮੀਨ ਵੀ ਰੋਕ ਕੇ ਰੱਖੀ ਹੈ, ਕਾਹਨੂੰ ਇਹਨੇ ਜਗ੍ਹਾ ਇਹ ਮੱਲੀ ਹੋਈ ਆ। ਹਾਲੇਲੂਇਆ। ਇਸ ਹੰਜੀਰ ਦੇ ਬੂਟੇ ਨੂੰ ਕੀ ਕਰ ਦੋ? ਆਂਦਾ ਵੱਢ ਕੇ ਤੇ ਸੁੱਟ ਦੇ। ਇਹ ਕਿੰਨਾ ਕਿੰਨਾ ਚਿਰ ਹੋ ਗਿਆ ਪ੍ਰਭੂ ਦੇ ਵਿੱਚ ਆਇਆ ਨੂੰ। ਹਾਲੇਲੂਇਆ। ਉਹਨੇ ਉੱਤਰ ਕੀ ਦਿੱਤਾ ਮਾਲੀ ਨੇ? ਸਵਾਮੀ ਜੀ, ਆਂਦਾ ਇਹਨੂੰ ਐਤਕੀ ਹੋਰ ਵੀ ਰਹਿਣ ਦਿਓ। ਆਂਦਾ ਜਦ ਤੀਕ ਮੈਂ ਇਹਦੇ ਗਿਰਦੇ ਖਾਦ ਖੋਦਾਂ, ਹਾਂਜੀ,
ਅਤੇ ਰੂੜੀ ਨਾ ਪਾਵਾਂ,
ਅਤੇ ਰੂੜੀ ਨਾ ਪਾਵਾਂ। ਐਤਕੀ ਇਹਨੂੰ ਕੀ ਕਰ ਦੋ? ਰਹਿਣ ਦੋ, ਐਤਕੀ ਨਾ ਵੱਢੋ। ਤੱਕ ਇਹਨੂੰ ਮੈਂ ਖੋਦਾਂ ਨਾ, ਜਦ ਤੱਕ ਇਹਦੇ ਆਲੇ ਦੁਆਲੇ ਆਂਦਾ ਮੈਂ ਰੂੜੀ ਨਾ ਪਾਵਾਂ, ਇਹਨੂੰ ਆਂਦਾ ਐਤਕੀ ਕੀ ਕਰੋ? ਰਹਿਣ ਦੋ। ਹਾਂਜੀ।
ਸ਼ਾਇਦ ਅੱਗੇ ਨੂੰ ਫਲ ਲੱਗੇ।
ਹਾਲੇਲੂਇਆ। ਆਂਦਾ ਸ਼ਾਇਦ ਅੱਗੇ ਨੂੰ ਫਲ ਲੱਗੇ, ਕਿਉਂਕਿ ਮਾਲੀ ਵੀ ਉਡੀਕ ਕਰਦਾ ਹੈ। ਮਾਲੀ ਨਹੀਂ ਚਾਹੁੰਦਾ ਕਿ ਉਹ ਬੂਟਾ ਵੱਢਿਆ ਜਾਏ, ਜਿਹਨੇ ਬੜੇ ਆਪਣੇ ਹੱਥਾਂ ਦੇ ਨਾਲ ਪਾਲਿਆ ਹੁੰਦਾ, ਉਹਨੂੰ ਸਿੰਜਿਆ ਹੁੰਦਾ ਵਾ, ਦੇਖਭਾਲ ਕਰਦਾ। ਪਰ ਮਾਲਕ ਕੀ ਕਹਿਣ ਡਿਆ? ਜਿਹੜਾ ਮਾਲੀ ਦੇ ਉੱਤੇ ਮਾਲਕ ਆ, ਉਹ ਕੀ ਕਹਿਣ ਡਿਆ? ਆਂਦਾ ਇਸ ਬੂਟੇ ਨੂੰ ਕੀ ਕਰੋ? ਵੱਢ ਦੇ, ਕਿਉਂਕਿ ਮੈਂ 3 ਸਾਲਾਂ ਤੋਂ ਆਉਣ ਡਿਆ, ਸ਼ਾਇਦ ਐਤਕੀ ਇਹਨੂੰ ਫਲ ਲੱਗੇ, ਸ਼ਾਇਦ ਐਤਕੀ ਫਲ ਲੱਗੇ। ਆਂਦਾ ਇਹਨੂੰ ਫਲ ਨਹੀਂ ਲੱਗਣ ਡਿਆ। ਆਂਦਾ ਕਾਹਨੂੰ ਜ਼ਮੀਨ ਰੋਕੀ ਆ? ਆਂਦਾ ਇਹਨੂੰ ਵੱਢ ਦੋ। ਹਾਂਜੀ, ਅੱਗੇ।
ਸ਼ਾਇਦ ਅੱਗੇ ਨੂੰ ਫਲ ਲੱਗੇ, ਨਹੀਂ ਤਾਂ ਇਹ ਨੂੰ ਵੱਢ ਸੁੱਟੀਂ।
ਹਾਲੇਲੂਇਆ। ਆਂਦਾ ਸ਼ਾਇਦ ਅੱਗੇ ਨੂੰ ਫਲ ਲੱਗੇ, ਨਹੀਂ ਤੇ ਫਿਰ ਇਹਨੂੰ ਵੱਢ ਸੁੱਟੀ। ਹਾਲੇਲੂਇਆ। ਇਹ ਨਾ ਆਖੋ ਕਿ ਅਸੀਂ ਪ੍ਰਭੂ ਵਿੱਚ ਆ ਭਈ ਕੋਈ ਗੱਲ ਨਹੀਂ, ਅਸੀਂ ਬਚਾਏ ਜਾਣਾ ਹੈ। ਪਰਮੇਸ਼ਰ ਫਲ ਚਾਹੁੰਦਾ ਹੈ ਸਾਡੇ ਕੋਲੋਂ। ਹਾਲੇਲੂਇਆ। ਉਹ ਚਾਹੁੰਦਾ ਕਿ ਮੇਰੇ ਲੋਕ ਫਲ ਲੈ ਕੇ ਆਉਣ। ਭਾਵੇਂ ਤੁਸੀਂ 10 ਸਾਲਾਂ ਦੇ ਪ੍ਰਭੂ ਵਿੱਚ, ਜੇ ਤੁਹਾਨੂੰ ਫਲ ਨਹੀਂ ਨਾ ਹੈਗਾ, ਤਾਂ ਪਰਮੇਸ਼ਰ ਦਾ ਕਲਾਮ ਇਹ ਉਹਨਾਂ ਵਾਸਤੇ।
ਪਰਮੇਸ਼ਰ ਫਲ ਚਾਹੁੰਦਾ ਹੈ। ਉਹ ਚਾਹੁੰਦਾ ਕਿ ਤੁਸੀਂ ਫਲ ਲੈ ਕੇ ਆਓ। ਤਾਂ ਆਪਾਂ ਫਲ ਕਿੱਦਾਂ ਲਿਆਵਾਂਗੇ? ਜਦੋਂ ਪਰਮੇਸ਼ਰ ਦੇ ਵਚਨ ਨੂੰ ਫੋਲੋ ਕਰਾਂਗੇ, ਵਚਨ ਨੂੰ ਲੈ ਕੇ ਹੀ ਚੱਲਾਂਗੇ। ਹਾਲੇਲੂਇਆ। ਜਿਹਦੇ ਵਚਨ ਦੇ ਅਨੁਸਾਰ ਚੱਲਾਂਗੇ। ਤੇ ਕਰਦੇ ਆ ਮਨ ਆਈਆਂ, ਜੀ ਕੀਤਾ ਚੱਲ ਗਏ, ਜੀ ਕੀਤਾ ਨਾ ਆਏ। ਹਾਲੇਲੂਇਆ। ਜੀ ਕੀਤਾ ਦੁਆ ਕਰ ਲਈ, ਜੀ ਕੀਤਾ ਤੇ ਨਾ ਕੀਤੀ। ਏਦਾਂ ਨਹੀਂ ਚੱਲਣੀ ਗੱਡੀ। ਹਾਲੇਲੂਇਆ। ਏਦਾਂ ਨਹੀਂ ਗੱਲ ਬਣਨੀ। ਫੇਰ ਨਹੀਂ ਕਹਿਣਾ ਭਈ ਮੈਂ ਦੁੱਖਾਂ ਵਿੱਚ ਤੇ ਮੈਂ ਬਿਮਾਰੀਆਂ 'ਚ। ਜੇ ਗਵਾਹੀ ਬਣੀ ਹੈ ਤਾਂ ਉਹ ਵੀ ਇੱਕ ਦਿਨ ਸ਼ੈਤਾਨ ਨੇ ਖਰਾਬ ਕਰ ਦੇਣੀ ਜੇ ਆਪਾਂ ਏਦਾਂ ਕਰਦੇ ਰਵਾਂਗੇ ਤੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਸਾਡੇ ਕੋਲੋਂ ਫਲ ਚਾਹੁੰਦਾ ਹੈ ਤੇ ਫਲ ਅਸੀਂ ਤਾਂ ਹੀ ਦੇ ਸਕਦੇ ਆ ਜਦੋਂ ਅਸੀਂ ਉਹਦੇ ਵਿੱਚ ਬਣੇ ਰਵਾਂਗੇ ਤੇ ਉਹਦੇ ਵਚਨ ਨੂੰ ਪੂਰਾ ਕਰਾਂਗੇ। ਹਾਲੇਲੂਇਆ। ਅਸੀਂ ਵਚਨ ਪੜ੍ਹਦੇ ਯੋਹੰਨਾ ਦੀ ਕਿਤਾਬ 15 ਉਹਦੀ 5 ਆਇਤ।
ਅੰਗੂਰ ਦੀ ਬੇਲ ਮੈਂ ਹਾਂ, ਤੁਸੀਂ ਟਾਹਣੀਆਂ ਹੋ। ਜੋ ਮੇਰੇ ਵਿੱਚ ਰਹਿੰਦਾ ਹੈ ਅਤੇ ਮੈਂ ਉਸ ਵਿੱਚ, ਉਹੀ ਬਹੁਤਾ ਫਲ ਦਿੰਦਾ ਹੈ, ਕਿਉਂ ਜੋ ਮੈਥੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ।
ਹਾਲੇਲੂਇਆ। ਇੱਥੇ ਯਿਸੂ ਮਸੀਹ ਨੇ ਸਾਫ਼ ਕਿਹਾ, ਕਹਿੰਦਾ ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਝ ਵੀ ਕਰ ਨਹੀਂ ਸਕਦੇ। ਤੁਸੀਂ ਆਂਦਾ ਮੇਰੇ ਤੋਂ ਵੱਖਰੇ ਹੋ ਕੇ ਫਲ ਵੀ ਨਹੀਂ ਲਿਆ ਸਕਦੇ, ਕਿਉਂਕਿ ਆਂਦਾ ਅੰਗੂਰ ਦੀ ਬੇਲ ਤੇ ਮੈਂ ਹਾਂ ਤੇ ਤੁਸੀਂ ਮੇਰੀਆਂ ਟਾਹਣੀਆਂ। ਤੇ ਟਾਹਣੀ ਕਿਹਦੇ ਨਾਲ ਜੁੜੀ ਰਹਿੰਦੀ ਆ? ਵੇਲ ਦੇ ਨਾਲ। ਕਿ ਵੱਖ ਰਹਿੰਦੀ ਆ? ਹਾਲੇਲੂਇਆ। ਟਾਹਣੀ ਜੁੜੀ ਰਹਿੰਦੀ ਆ ਵੇਲ ਦੇ ਨਾਲ। ਤੇ ਵਚਨ 'ਚ ਲਿਖਿਆ, ਜੋ ਮੇਰੇ ਵਿੱਚ ਰਹਿੰਦਾ ਤਾਂ ਮੈਂ ਉਹਦੇ ਵਿੱਚ ਰਹਿੰਦਾ ਹਾਂ। ਮੈਂ ਅੱਗੇ ਵੀ ਇਹ ਵਚਨ ਦਿੱਤਾ ਸੀ ਕਿ ਜਦੋਂ ਸਾਨੂੰ ਪਰਮੇਸ਼ਰ ਇੱਕ ਭਵਨ ਵਿੱਚ ਲਾ ਦਿੰਦਾ ਹੈ ਬੂਟੇ ਦੀ ਤਰ੍ਹਾਂ, ਫਿਰ ਅਸੀਂ ਉਸ ਜਗ੍ਹਾ ਤੇ ਵਧਣਾ ਹੈ, ਫਿਰ ਅਸੀਂ ਫਲ ਲੈ ਕੇ ਆਉਣਾ। ਪਰ ਜਦੋਂ ਅਸੀਂ ਵਧਦੇ ਆ, ਮਾੜੇ ਜਿਹੇ ਸਾਡੇ ਪੱਤੇ ਹਰੇ ਭਰੇ ਹੁੰਦੇ ਆ, ਤੇ ਫਿਰ ਆਪਾਂ ਕੀ ਕਰਦੇ ਆ? ਭੱਜਦੇ ਆ। ਜਿਹੜੀ ਟਹਿਣੀ ਆਂਦਾ ਫਲ ਨਹੀਂ ਦਿੰਦੀ, ਆਂਦਾ ਉਹ ਵੱਢੀ ਜਾਂਦੀ ਆ। ਤੇ ਉਹ ਅੱਗ ਵਿੱਚ ਲੋਕ ਉਹਨੂੰ ਕੀ ਕਰਦੇ ਨੇ? ਝੋਕ ਦਿੰਦੇ ਆ। ਅੱਜ ਲੋਕ ਇਦਾਂ ਦੇ ਨੇ, ਅੱਗ ਵਿੱਚ ਝੋਕਣ ਨੂੰ ਪਹਿਲੇ ਨੰਬਰ ਤੇ ਆ। ਹਾਲੇਲੂਇਆ। ਜੇ ਆਪਾਂ ਪ੍ਰਭੂ ਦੇ ਨਾਲ ਜੁੜੇ ਆ ਤਾਂ ਫਿਰ ਸਾਡਾ ਫਲ ਵੀ ਨਜ਼ਰ ਆਵੇ ਸਾਨੂੰ। ਹਾਲੇਲੂਇਆ। ਕਿਉਂਕਿ ਜੇ ਅਸੀਂ ਫਲ ਨਾ ਲੈ ਕੇ ਆਏ ਤਾਂ ਪਰਮੇਸ਼ਰ ਦਾ ਕਲਾਮ ਸੱਚਾ, ਉਹ ਕਹਿੰਦਾ ਕੱਲ੍ਹ ਨੂੰ ਫਿਰ ਜ਼ਮੀਨ ਵੀ ਰੋਕ ਛੱਡੀ ਜਾਂਦਾ, ਫਿਰ ਵੱਢ ਦੇ ਇਸ ਬੂਟੇ ਨੂੰ, ਇਹ ਬੂਟੇ ਦੀ ਮੈਨੂੰ ਲੋੜ ਨਹੀਂ ਆ। ਆਪਾਂ ਚਾਹੁੰਦੇ ਹੀ ਐਸੇ ਬਣੀਏ। ਜੇ ਖੁਦਾ ਨੇ ਸੇਵਾ ਦਿੱਤੀ ਤਾਂ ਉਹਨੂੰ ਸੇਵਾ ਨੂੰ ਅੱਗੇ ਲੈ ਕੇ ਜਾਣਾ। ਤੁਹਾਡੇ ਜੀਵਨ ਦੇ ਵਿੱਚ ਇੱਕ ਮਕਸਦ ਹੈ ਪਰਮੇਸ਼ਰ ਦਾ, ਤੁਸੀਂ ਆਮ ਨਹੀਂ ਹੋ। ਆਪਣਾ ਜੀਵਨ ਖੁਦਾ ਨੂੰ ਦੇਣਾ। ਪਰਮੇਸ਼ਰ ਕਹਿੰਦਾ ਮੈਂ 3 ਸਾਲਾਂ ਤੋਂ ਆਉਣ ਡਿਆ ਏ, ਮੈਂ ਆਪਣੇ ਅੰਗੂਰੀ ਬਾਗ ਵਿੱਚ ਹੰਜੀਰ ਦਾ ਬੂਟਾ ਲਾਇਆ। ਆਂਦਾ ਮੈਂ ਇਹਦਾ ਫਲ ਲੈਣ ਵਾਸਤੇ 3 ਸਾਲਾਂ ਤੋਂ ਆਉਣ ਡਿਆ। ਤੇ ਮਾਲੀ ਨੂੰ ਕੀ ਕਹਿਣ ਡਿਆ? ਆਂਦਾ ਇਹਨੂੰ ਕੀ ਕਰ, ਵੱਢ ਦੇ। ਤੁਹਾਨੂੰ ਆਂਦਾ ਜ਼ਮੀਨ ਵੀ ਰੋਕ ਛੱਡੀ ਹੈ।